बहुत ही सत्कार योग मंच तू भी ज्यादा योग मेरे सामने बैठे आए सारे बीजेपी सारे कार्यकर्ता साहबान और रल मिलके करिए भारत माता की भारत माता की फतेह सांझी करिए श्री वाहेगुरु जी का खालसा श्री वाहेगुरु जी की फतेह माननीय प्रधानमंत्री ਇਸ ਦੇ ਦਿਲਾਂ ਦੀ ਧੜਕਣ 5-7 ਮਿੰਟ ਚ ਹੀ ਉਹਨਾਂ ਦਾ ਹੈਲੀਕਾਪਟਰ ਲੈਂਡ ਕਰਨ ਆਲਾ ਥੋੜਾ ਜੋਸ਼ ਇੰਨਾ ਹੀ ਜੋਸ਼ ਮੈਂ ਕੱਲ ਪਟਿਆਲੇ ਦੇਖਿਆ ਤੇ ਇਸੇ ਕਿਸਮ ਦਾ ਜੋਸ਼ ਅੱਜ ਗੁਰਦਾਸਪੁਰ ਰੈਲੀ 'ਚ ਹੈ ਇਹ ਆਉਣ ਵਾਲੇ ਸੰਕੇਤ ਦੇ ਰਹੀ ਹੈ ਵੀ ਕਿਸ ਪਾਸੇ ਹਵਾ ਚੱਲ ਰਹੀ ਹੈ ਕੱਲ ਵੀ ਮੈਂ ਕਹਿ ਕੇ हटਿਆ ਤੇ ਹੁਣ ਤਾਂ ਮੋਦੀ ਸਾਹਿਬ ਦੇ ਵਿਰੋਧੀ ਵੀ ਕਹਿਣ ਲੱਗੇ ਆਏਗਾ ਤਾਂ ਮੋਦੀ ਅਗਰ ਮੋਦੀ ਸਾਹਿਬ ਅੱਜ ਪੰਜਾਬ ਦਾ ਦੌਰਾ ਜਿਹੜਾ ਆ ਪੰਜਾਬ ਦੇ ਪੁਵਖ ਦੇ ਉੱਤੇ ਆਪਣੇ ਸਾਰਿਆਂ ਦਾ ਜੋ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦਾ ਹਾਲਾਤ ਬਣੇ ਹੋਏ ਐ ਕਾਨੂੰਨ ਵਿਵਸਥਾ ਦੀ ਅੱਜ ਕੋਈ ਚੀਜ਼ ਐ ਨਹੀਂ ਅੱਜ ਇੱਥੇ ਆਣ ਤੋਂ ਹੁਣੇ ਕੁਛ ਥੇਰ ਪਹਿਲਾਂ ਮੈਂ ਹੰਸਰਾ ਏਜੰਸੀ ਜਿਹੜੇ ਸਾਡੇ ਕੈਂਡੀਡੇਟ ਐ ਫਰੀਦਕੋਟ ਤੋਂ ਉਹਨਾਂ ਨਾਲ ਗੱਲ ਕਰਕੇ ਆਇਆ ਉਹਨਾਂ ਤੇ ਅੱਜ ਫੇਰ ਇੱਕ ਜਾਨਲੇਵਾ ਹਮਲਾ ਹੋਇਆ ਹੈ ਕੱਲ ਜਦੋਂ ਪਟਿਆਲੇ ਆ ਰਹੇ ਸੀ ਉੱਥੇ ਹਮਲਾ ਹੋਇਆ ਅੱਜ ਫੇਰ ਫਰੀਦਕੋਟ ਦੇ ਉਹਨਾਂ ਦੇ ਆਪਣੇ ਹਲਕੇ 'ਚ ਫੇਰ ਕੁਝ ਲੋਕ ਜੋ ਆਪਣੇ ਆਪ ਨੂੰ ਕਿਸਾਨ ਕਹਿ ਰਹੇ ਨੇ ਉਹਨਾਂ ਨੇ ਹਮਲਾ ਕੀਤਾ ਆ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ ਆ ਕੁਝ ਚੰਦ ਲੋਕ ਆਪਣੀ ਦੁਕਾਨਾਂ ਚਲਾਉਣ ਵਾਸਤੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੈ ਮੇਰੀ ਕਿਸਾਨ ਸਾਥੀਆਂ ਨੂੰ ਬੇਨਤੀ ਹੈ ਇਹਨਾਂ ਅਖੌਤੀ ਲੀਡਰਾਂ ਤੋਂ ਬਚਣ ਕਿਉਂਕਿ ਤੁਹਾਡੇ ਮਸਲੇ ਜੇ ਸੁਲਝ ਜਾਣਗੇ ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਣਨ ਵਾਲੀ ਸਰਕਾਰ ਕੇਂਦਰਨੀ ਨੇ ਸੁਲਝਾਣੇ ਆ ਉਹਦੇ ਬਾਅਦ ਇਹਨਾਂ ਆਖੋਤੀ ਲੀਡਰਾਂ ਦੀ ਦੁਕਾਨਾਂ ਦੇ ਤਾਲੇ ਲੱਗ ਜਾਣਗੇ ਇਸ ਕਰਕੇ ਇਹ ਹੋਣ ਨਹੀਂ ਦੇ ਰਹੇ ਕਿਸਾਨਾਂ ਨੂੰ ਪੜਕਾ ਰਹੇ ਐ ਤੇ ਅਗਰ ਕੋਈ 19 21 ਗੱਲ ਹੋ ਗਈ ਸਾਥੀਓ ਇਤਿਹਾਸ ਗਵਾਹ ਇਹਨਾਂ ਲੀਡਰਾਂ ਨੇ ਉਹਨਾਂ ਕਿਸਾਨਾਂ ਤੋਂ ਹੱਥ ਪੱਲਾ ਛਾੜ ਲੈਣਾ ਤੁਸੀਂ ਯਾਦ ਕਰੋ ਜਦੋਂ ਆਹ ਕਹਿ ਰਹੇ ਸੀ ਵੀ ਸਾਨੂੰ ਦਿੱਲੀ ਦੇ ਅੰਦਰ ਜਾਣ ਦਿਓ ਤੇ 26 ਜਨਵਰੀ ਦੇ ਦਿਨ ਜਦੋਂ 26 ਜਨਵਰੀ ਦੇ ਜਦੋਂ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ ਉਦੋਂ ਟਰੈਕਟਰ ਪਰੇਡ ਵਾਸਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਗਈ ਸੀਗੀ ਉਸ ਸਮੇਂ ਵੀ ਕੁਝ ਲੋਕ ਗਣਤੰਤਰਾਂ ਦੇ ਤੱਕੇ ਛੱਡ ਕੇ ਲਾਲ ਕਿਲੇ ਤੇ ਜਾਵੜੇ ਪਰ ਯਾਦ ਕਰੋ ਦੇ ਬਾਅਦ ਕੀ ਹੋਇਆ ਜਿਹੜੇ ਸ਼ਖਸ ਲਾਲ ਕਿਲੇ ਤੇ ਚੜ ਗਏ ਸੀਗੇ ਉਹਨਾਂ ਨੂੰ ਇਹਨਾਂ ਖੋਤੀ ਲੀਡਰਾਂ ਨੇ ਗੱਦਾਰ ਕਹਿ ਕੇ ਆਪਣਾ ਪੱਲੂ ਝਾੜ ਲਿਆ ਕਹਿੰਦੇ ਆ ਗੱਦਾਰ ਹੈ ਜੇ ਅੱਜ ਖੁਦਾ ਨਾ ਖਾਸਤਾ ਹੰਸਰਾਜ ਹੰਸੀ ਦੇ ਇਹਨਾਂ ਲੋਕਾਂ ਦੇ ਭੇਕਾਵੇ 'ਚ ਆ ਕੇ ਕੋਈ ਕਿਸਾਨ ਪਰਾ ਕੋਈ ਨੁਕਸਾਨ ਕਰ ਦਿੰਦਾ ਹੈ ਇਹਨਾਂ ਲੋਕਾਂ ਨੇ ਫੇਰ ਪੱਲੂ ਝਾੜ ਲੈਣਾ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ ਇਹ ਤਾਂ ਕੋਈ ਬਾਹਰੋਂ ਆ ਕੇ ਕਰ ਗਿਆ ਸੀਗਾ ਸਭ ਆ ਇਹਨਾਂ ਲੋਕਾਂ ਨੂੰ ਮੌਕਾ ਨਾ ਦਿਓ ਸਾਬ ਕਿਸਾਨਾਂ ਦੇ ਭਤੀ ਸਾਰਿਆਂ ਦੀ ਅਮਰਦਗੀ ਹੈ ਮੈਂ ਭਾਜਪੀ ਦਾ ਨੁਮਾਇੰਦੇ ਦੇ ਤੌਰ ਤੇ ਨਹੀਂ ਮੈਂ ਕਿਸਾਨ ਦੇ ਤੌਰ ਤੇ ਕਹਿ ਰਿਹਾ ਕਿਸਾਨ ਨੂੰ ਬਾਹ ਫੜਨ ਦੀ ਲੋੜ ਹੈ ਕਿਸਾਨ ਜਿਹੜਾ ਛੋਟਾ ਕਿਸਾਨ ਹੈ ਉਹਦਾ ਸਭ ਗੁਜ਼ਾਰਾ ਨਹੀਂ ਚੱਲਦਾ ਐਮਐਸਪੀ ਤਾਂ ਮਿਲ ਰਹੀ ਹੈ ਐਮਐਸਪੀ ਨਾਲ ਵੀ ਜਿਹਦੇ ਕੋਲ ਜ਼ਮੀਨ ਹੀ 3 ਏਕੜ ਹੈ ਉਹਦਾ ਕਿਧਰੋਂ ਗੁਜ਼ਾਰਾ ਹੋ ਜੂਗਾ ਉਹਨੂੰ ਮੋਦੀ ਸਾਹਿਬ ਨੇ 6000 ਰੁਪਏ ਉਹਨਾਂ ਦੇ ਛੋਟੇ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਪਾ ਰਿਹਾ ਹੈ ਉਹਨਾਂ ਨੂੰ ਪਤਾ ਹੈ ਵੀ ਐਮਐਸਪੀ ਦੀ ਗਾਰੰਟੀ ਦੇ ਬਾਅਦ ਵੀ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਇਸ ਕਰਕੇ ਚਾਹੇ ਸਮਾਨਨੀਦੀ ਦੇ 6000 ਰੁਪਏ ਚਾਹੇ ਬੋਨਸ ਹੈ ਚਾਹੇ ਹੋਰ ਇੱਥੇ ਉਹਦੀ ਲਾਗਤ ਘਟਾਉਣ ਵਾਸਤੇ ਜੋ ਕੰਮ ਕੀਤਾ ਜਾ ਰਿਹਾ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਕਰ ਰਹੀ ਹੈ ਤੇ ਹੋਰ ਵੀ ਇਹਦੇ ਵਿੱਚ ਇਹ ਲੋਕ ਜਿਹੜੇ ਆ ਕਿਸਾਨਾਂ ਦਾ ਨਾਮ ਲੈ ਰਹੇ ਆ ਮਜ਼ਦੂਰ ਨਾਮ ਲਿਖਿਆ ਹੈ ਯੂਨੀਅਨ ਦੇ ਮਗਰ ਪਰ ਮਜ਼ਦੂਰ ਦੀ ਗੱਲ ਕੋਈ ਨਹੀਂ ਕਰ ਰਿਹਾ ਸਭ ਕੋਈ ਨਹੀਂ ਗੱਲ ਕਰ ਰਿਹਾ ਮਜ਼ਦੂਰ ਦੀ ਮਜ਼ਦੂਰ ਦੀ ਗੱਲ ਬਾਹ ਕੌਣ ਫੜੂਗਾ ਬੀਜੇਪੀ ਫੜਦੀ ਹੈ ਸਭ ਐਸੇ ਕਰਕੇ ਬੀਜੇਪੀ ਦੇ ਲੀਡਰਸ ਨੂੰ ਪਿੰਡਾਂ 'ਚ ਨਹੀਂ ਜਾਣਦੇ ਰੇ ਤੇ ਜਿਹੜੇ ਮਜ਼ਦੂਰ ਤੋ ਜਾਨਾ ਘਪਾ ਸਾਥੀਓ ਮਜ਼ਦੂਰ ਦੀ ਵਾਹ ਫੜਨ ਵਾਲੀ ਬੀਜੇਪੀ ਹੈ ਪਿੰਡਾਂ ਦੇ ਜਿਹੜੇ ਪਿਛੜੇ ਵਰਗ ਹੈ ਜਿਨ੍ਹਾਂ ਨੂੰ ਰਾਸ਼ਨ ਮਿਲ ਰਿਹਾ ਹੈ ਫਰੀ ਰਾਸ਼ਨ ਮਿਲ ਰਿਹਾ ਹੈ ਸਾਰਿਆਂ ਨੂੰ ਪਤਾ ਹੈ ਮੋਦੀ ਸਾਹਿਬ ਭੇਜ ਰਿਹਾ ਹੈ ਆਉਣ ਵਾਲੇ 5 ਸਾਲ ਭੇਜਣਗੇ ਚਾਹੇ ਭਗਵੰਤ ਮਾਨ ਜੀ ਆਪਣੀ ਕਿੰਨੀ ਫੋਟੋ ਲਵਾ ਲੈਣ ਪਰ ਲੋਕਾਂ ਨੂੰ ਪਤਾ ਹੈ ਵੀ ਆਹ ਜਿਹੜਾ ਅਨਾਜ ਆ ਰਿਹਾ ਹੈ ਰਾਸ਼ਨ ਆ ਰਿਹਾ ਹੈ ਆ ਪ੍ਰਧਾਨ ਮੰਤਰੀ ਮੋਦੀ ਜੀ ਬੀਜੇਪੀ ਦੀ ਸਰਕਾਰ ਭੇਜ ਰਹੀ ਹੈ ਸਾਥੀਓ ਅੱਜ ਜਦੋਂ ਮਜ਼ਦੂਰਾਂ ਦੀ ਗੱਲ ਕਰਦੇ ਆ ਤਾਂ ਕਾਂਗਰਸ ਦੇ ਲੋਕਾਂ ਦੀ ਕਾਂਗਰਸ ਦੇ ਲੀਡਰਸ ਦੀ ਸੋਚ ਸਾਹਮਣੇ ਆ ਜਾਂਦੀ ਹੈ ਉਹ ਲੋਕ ਜਿਨ੍ਹਾਂ ਨੇ 2022 ਦੇ ਇਲੈਕਸ਼ਨ ਦੇ ਦੌਰਾਨ ਵੀ ਇਸੇ ਤਰ੍ਹਾਂ ਜਿਹੜੇ ਸਾਡੇ ਕੋਲ ਪ੍ਰਵਾਸੀ ਭਰਾ ਆਏ ਹੋਏ ਐ ਚਾਹ ਕੋਈ ਬਿਹਾਰ ਤੋਂ ਆਇਆ ਚਾਹ ਕੋਈ ਯੂਪੀ ਤੋਂ ਆਇਆ ਉਹਨਾਂ ਲੋਕਾਂ ਨੂੰ ਚੰਗਾ ਮਾੜਾ ਆਖਿਆ ਸੀਗਾ ਉੱਥੇ ਨਾਲ ਪ੍ਰਿਯੰਕਾ ਜੀ ਵੀ ਖੜੇ ਸੀਗੇ ਪ੍ਰਿਯੰਕਾ ਗਾਂਧੀ ਖੜੇ ਸੀ ਰੋਪੜ ਦੇ ਅੰਦਰ ਮੀਟਿੰਗ ਦੇ ਅੰਦਰ ਇਹਨਾਂ ਨੂੰ ਅਪਸ਼ਬਦ ਕਹਿ ਗਏ ਅੱਜ ਕਾਂਗਰਸ ਦੇ ਉਮੀਦਵਾਰ ਸੰਗਰੂਰ ਤੋਂ ਉਹ ਵੀ ਕਹਿ ਰਹੇ ਹੈ ਕਹਿੰਦੇ ਜੀ ਬਿਹਾਰ ਤੋਂ ਯੂਪੀ ਤੋਂ ਜਿਹੜੇ ਲੋਕ ਆਏ ਹੈ ਉਹਨਾਂ ਦਾ ਤਾਂ ਅਸੀਂ ਵੋਟ ਹੀ ਨਹੀਂ ਬਣ ਦੇਣਾ ਸਾਥੀਓ ਸਾਡੀ ਇੰਡਸਟਰੀ ਜਿਹੜਾ ਵਪਾਰੀ ਵਰਗ ਹੈ ਇਸ ਅਰਾਜਕਤਾ ਦੇ ਮਾਹੌਲ ਦੇ ਅੰਦਰ ਯੂਪੀ ਜਾ ਰਿਹਾ ਹੈ ਤੇ ਇੱਥੇ ਯੂਪੀ ਤੋਂ ਜਿਹੜੇ ਕੰਮ ਕਰਨ ਵਾਲੇ ਬੰਦੇ ਆ ਰਹੇ ਆ ਆਪਣੇ ਖੂਨ ਪਸੀਨੇ ਦੇ ਨਾਲ ਪੰਜਾਬ ਦੀ ਤਰੱਕੀ ਦੇ ਵਿੱਚ ਹਿੱਸਾ ਪਾ ਰਹੇ ਆ ਉਹਨਾਂ ਨੂੰ ਇਹ ਲੋਕ ਕਿਹੜੀ ਮਾੜੀ ਨਿਗਾ ਨਾਲ ਦੇਖਦੇ ਆ ਤੁਹਾਡੇ ਸਾਹਮਣੇ ਹੈ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਕਿ ਜਿੱਥੇ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਲੈ ਕੇ ਆਏ ਬੀਜੇਪੀ ਸਰਕਾਰ ਸੀਏਏ ਲੈ ਕੇ ਆਈ ਜਿੱਥੇ ਅਫਗਾਨਿਸਤਾਨ ਬੰਗਲਾਦੇਸ਼ ਪਾਕਿਸਤਾਨ ਦੇ ਵਿੱਚੋਂ ਸਾਡੇ ਭਰਾ ਜਿਹੜੇ ਰਹਿ ਗਏ ਜਿਨ੍ਹਾਂ ਤੇ ਤਸ਼ੱਦਦ ਹੋ ਰਹੀ ਸੀ ਉੱਥੇ ਉਹ ਜੇ ਹਿੰਦੁਸਤਾਨ ਚ ਆਂਦੇ ਆ ਉਹਨਾਂ ਨੂੰ ਅਸੀਂ ਸਿਟੀਜ਼ਨਸ਼ਿਪ ਦੇਣੇ ਆ ਉਹਦਾ ਵਿਰੋਧ ਕਰਦੀ ਹੈ ਕਾਂਗਰਸ ਪਾਰਟੀ ਵੀ ਇਹਨਾਂ ਨੂੰ ਸਿਟੀਜ਼ਨਸ਼ਿਪ ਨਾ ਦਿਓ ਪਰ ਇੱਥੇ ਸਾਡੇ ਜਿਹੜੇ ਬਿਹਾਰ ਤੇ ਯੂਪੀ ਤੋਂ ਸਾਡੇ ਭਰਾ ਇੱਥੇ ਆਏ ਆ ਉਹਨਾਂ ਨੂੰ ਕਹਿੰਦੇ ਅਸੀਂ ਵੋਟਿੰਗ ਦਾ ਅਧਿਕਾਰ ਹੀ ਨਹੀਂ ਦੇਣਾ ਆ ਦੋਗਲੀ ਨੀਤੀ ਆ दोगਲੇ ਨੀਤੀਆ ਲੋਕ ਦੇਖੋ ਚਿੱਟੇ ਮੈਂ ਵੀ ਪਾਏ ਆ ਕਈ ਕਾਂਗਰਸ ਵਾਲਿਆਂ ਨੇ ਬਿੱਟੂ ਜੀ ਚਿੱਟੀ ਪਗੜੀ ਪਾ ਕੇ ਚਿੱਟੇ ਲੀੜੇ ਪਾ ਕੇ ਬੁਗਲੇ ਨਹੀਂ ਬਣ ਸਕਦੇ ਸਾਹਿਬ ਇਹ ਬੁਗਲੇ ਭਗਤ ਹੈ ਇਹ ਬੁਗਲੇ ਭਗਤ ਹੈ ਅੰਦਰੋਂ ਕਾਲੇ ਹੈ ਜਿੰਨੇ ਬਾਹਰੋਂ ਸਫੇਦ ਹੈ ਭੰਡਾਰੀ ਸਾਹਿਬ ਇਹ ਉਹਨਾਂ ਅੰਦਰੋਂ ਕਾਲੇ ਹੈ ਇਹਨਾਂ ਦੇ ਦਿਲਾਂ ਦੇ ਅੰਦਰ ਨਫ਼ਰਤ ਭਰੀ ਹੋਈ ਹੈ ਇਹਨਾਂ ਲੋਕਾਂ ਨੇ ਭਾਜਪਾ ਦੇ ਇਲਜ਼ਾਮ ਲਾ ਰਹੇ ਹੈ ਵੀ ਐਸੇ ਧਰਮ ਦੇ ਨਾਂ ਤੇ ਪੋਲਰਾਈਜੇਸ਼ਨ ਕਰ ਰਹੀ ਹੈ ਪਾਰਟੀ ਪਰ ਮੈਂ ਪੁੱਛਣਾ ਚਾਹਨਾ ਪੰਜਾਬ ਕਾਂਗਰਸ ਦੇ ਉਹਨਾਂ ਲੀਡਰਾਂ ਨੂੰ ਮੈਂ ਪੁੱਛਣਾ ਚਾਹਨਾ ਪੰਜਾਬ ਕਾਂਗਰਸ ਦੇ ਬੁਗਲਿਆਂ ਨੂੰ ਕੁਸ਼ਤ ਨੇ ਤਾਂ ਨਵੀਂ-ਨਵੀਂ ਪਗਪਾਨ ਲੱਗਿਆ ਤੇ ਸਾਰ ਕਈਆਂ ਨੇ ਮਿਲ ਕੇ ਸਫੇਦ ਕਰ ਲਈ ਪਗੜੀ ਸਾਬ ਪਗੜੀ ਸਫੇਦ ਕਰਨ ਨਾਲ ਇਹਨਾਂ ਦਾ ਨਫ਼ਰਤ ਖਤਮ ਨਹੀਂ ਹੋਈ ਇਹ ਬੁਗਲੇ ਅੰਦਰੋਂ ਕਾਲੇ ਹੈ ਹਿੰਦੂ ਸਿੱਖ ਭਾਈਚਾਰੇ 'ਚ ਟਾਲਾਣ ਦੀ ਕੋਸ਼ਿਸ਼ ਇਹਨਾਂ ਲੋਕਾਂ ਨੇ ਕੀਤੀ ਉਹਦਾ ਫੈਸਲਾ ਤੁਸੀਂ ਕਰਨਾ ਹੈ ਤੁਸੀਂ ਲੋਕਾਂ ਨੇ ਕਰਨਾ ਹੈ ਵੀ ਇੱਥੇ ਮੈਂ ਸਮਝਦਾ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਰੱਖਣ ਦੇ ਵਿੱਚ ਜੇ ਇਥੇ ਗਿਆਨੀ ਹਰਪ੍ਰੀਤ ਵਰਗੇ ਜਿਹੜੇ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਸੀਗੇ ਜੇ ਉਹਨਾਂ ਨੇ ਬਿਆਨ ਨਾ ਦਿੱਤਾ ਹੁੰਦਾ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਅੰਦਰ ਹਿੰਦੂ ਸਿੱਖ ਹੋਣਾ ਕੋਈ ਜ਼ਰੂਰੀ ਨਹੀਂ ਇੱਕ ਜਿਹੜਾ ਪੰਜਾਬ ਨੂੰ ਲੀਡ ਕਰੂਗਾ ਉਹ ਕਾਬਲ ਤੇ ਧਿਆਨدار ਆਦਮੀ ਹੋਣਾ ਚਾਹੀਦਾ ਮੈਂ ਸਮਝਦਾ ਇਹਨਾਂ ਕਾਂਗਰਸੀ ਬੁਗਲਿਆ ਨੇ ਅੱਗ ਲਾ ਦੇਣੀ ਸੀ ਇੱਥੇ ਆ ਪੰਜਾਬ ਦੇ ਲੋਕਾਂ ਦਾ ਏਕਾ ਆਪਸੇ ਜਿਹਨੂੰ ਇਹ ਲੋਕ ਟਾਲਾ ਆ ਰਿਹਾ ਇਹਨਾਂ ਤੋਂ ਬਚੋ ਕੁਝ ਲੋਕ ਮਿਲ ਜੁਲ ਕੇ ਗੁੰਮਰਾਹ ਕਰ ਰਹੇ ਐ ਇੱਥੇ ਜਲੰਧਰ ਦੇ ਅੰਦਰ ਦੋ ਚਿਹਰੇ ਐ ਦੋ ਚਿਹਰੇ ਇਹਨਾਂ ਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਇਹਨਾਂ ਦਾ ਤਾੜਕ ਹੈ ਇਨਾਂ ਦੀ ਬਾਡੀ ਇੱਕ ਹੈ ਸੋਚ ਇੱਕ ਹੈ ਚਿਹਰੇ ਦੋ ਹੈ ਸਾਡੇ ਚਿਹਰੇ ਦੋ ਹੈ ਅੱਜ ਜਲੰਧਰ ਦੇ ਅੰਦਰ ਕੀ ਹੋ ਰਿਹਾ ਹੈ ਉਹ ਕਹਿੰਦੇ ਤੁਸੀਂ ਇਹਨੂੰ ਵੋਟਾਂ ਪਾ ਦਿਓ ਮੈਨੂੰ ਵੋਟਾਂ ਨਾ ਪਾਓ ਇਹ ਸਾਡੇ ਵਾਲਾ ਭਾਈਵਾਲ ਨੂੰ ਪਾ ਦਿਓ ਇੱਥੇ ਕੀ ਹੋ ਰਿਹਾ ਹੈ ਹੁਸ਼ਿਆਰਪੁਰ ਦੇ ਅੰਦਰ ਉੱਥੇ ਸਮਝੌਤਾ ਹੋ ਗਿਆ ਵੀ ਐਸੀ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਤੁਸੀਂ ਵੋਟਾਂ ਇੱਥੇ ਪਾਓ ਸਭ ਵੋਟ ਖਰਾਬ ਨਾ ਕਰਿਓ ਵੋਟ ਖਰਾਬ ਨਾ ਕਰਿਓ ਜੇ ਤੁਸੀਂ ਸਮਝਦੇ ਹੋ ਬੀ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਣਾ ਹੈ ਤਾਂ ਕਾਂਗਰਸ ਜਿਹੜੀ ਹੈ ਪੰਜਾਬ ਦੀ ਕਾਂਗਰਸ ਉਸੇ ਆਮ ਆਦਮੀ ਪਾਰਟੀ ਦਾ ਇੱਕ ਚਿਹਰਾ ਹੈ ਉਹਨੂੰ ਪਛਾਣੋ ਗੁਮਰਾ ਨਾ ਹੋ ਤੁਹਾਡਾ ਦਿੱਤਾ ਇੱਕ ਇੱਕ ਵੋਟ ਅਗਰ ਜੇ ਕਾਂਗਰਸ ਨੂੰ ਪਾਣੇ ਹੋ ਉਹ ਆਮ ਆਦਮੀ ਪਾਰਟੀ ਨੂੰ ਜਾਂਦਾ ਸਾਬ ਬਚੋ ਇਹਨਾਂ ਲੋਕਾਂ ਤੋਂ ਬਚੋ 도ਗਲੇ ਚਿਹਰੇ ਕਦੇ ਵੀ ਕਿਸੇ ਦਾ ਭਲਾ ਨਹੀਂ ਕਰ ਸਕਦੇ ਇਹ ਲੋਕ ਚਾਹੇ ਆਪਣੇ ਆਪ ਨੂੰ ਜੇ ਕਿਸੇ ਨੇ ਪੱਗ ਪਾ ਰਖੀ ਹੈ ਤਾਂ ਜੇ ਕੋਈ ਬਿਨਾ ਪਗੜਾ ਤਾਂ ਹਿਤੇਸ਼ੀ ਕਿਸੇ ਦੇ ਨਹੀਂ ਸਭ ਇਹ ਲੋਕ ਮੈਂ ਨਹੀਂ ਕਹਿੰਦਾ ਵੀ ਆ ਹਿੰਦੂ ਨਹੀਂ ਐ ਸਿੱਖ ਨਹੀਂ ਮੈਂ ਸਮਝਦਾ ਲੋਕ ਪੰਜਾਬੀ ਹੈਗੇ ਪੰਜਾਬੀਅਤ ਦੀ ਭਾਵਨਾ ਹੀ ਇਹਨਾਂ ਨੂੰ ਨਹੀਂ ਪਤਾ ਵੀ ਪੰਜਾਬੀਅਤ ਦੀ ਭਾਵਨਾ ਏਕੇ ਦੀ ਪਤਾ ਹੈ ਸਰਬੱਤ ਦਾ ਭਲਾ ਮਾਨਸ ਦੀ ਜਾਤ ਸਭਾ ਏਕੋ ਪਹਿਚਾਨ ਉਹ ਇਸ ਦੁਆਬੇ ਦੀ ਧਰਤੀ ਤੇ ਖੜਕੇ ਇਹ ਲੋਕ ਬੇਵਕੂਫ ਬਣਾਉਣ ਦਾ ਪ੍ਰਯਾਸ ਕਰ ਰਹੇ ਬਹੁਤ ਹੀ ਕੋਝਾ ਪ੍ਰਯਾਸ ਹੈ ਇਹਨੂੰ ਤੁਸੀਂ ਰੋਕਣਾ ਹੈ ਅੱਜ ਜੇ ਅੱਕੇਦੇ ਮਸਲੇ ਹੱਲ ਕਰਨੇ ਆ ਰਿੰਕੂ ਜੀ ਬੈਠੇ ਐ ਮੈਂ ਰਿੰਕੂ ਜੀ ਨੂੰ ਪੁੱਟਿਆ ਸੀਗਾ ਜਦੋਂ ਜੋਇਨ ਕੀਤੀ ਐ ਬੀਜੇਪੀ ਮੈਂ ਕਿਹਾ ਰਿੰਕੂ ਜੀ ਐਡੀ ਕੀ ਗੱਲ ਹੋਈ ਤੁਨ ਤਾਂ ਬਣਾਇਆ ਸੀਗਾ ਨਹੀਂ ਬੈਠੋ ਤੁਸੀਂ ਮੈਂ ਤਾਂ ਜਿਹੜੀ ਗੱਲ ਦੱਸ ਰਿਹਾ ਮੈਂ ਕਿਹਾ ਰਿੰਕੂ ਜੀ ਬੀਜੇਪੀ ਜੋਇਨ ਕਰਨ ਦਾ ਤੁਸੀਂ ਆ ਉਧਰ ਗਏ ਆਮ ਆਦਮੀ ਪਾਰਟੀ ਫਸਟ ਹੈਂਡ ਐਕਸਪੀਰੀਅੰਸ ਐ ਦੱਸੋ ਕਹਿੰਦੇ ਜੀ ਮੈਂ ਤਾਂ ਸਾਡੇ ਇਥੇ ਐਵਰੈਸਟ ਪਹਾੜ ਬਣਿਆ ਪਿਆ ਕੂੜੇ ਦਾ ਐਵਰੇਸਟ ਪਾਰਟ ਬਣਿਆ ਖੜਾ ਸਭ ਤੋਂ ਹਾਈਐਸਟ ਪੁਆਇੰਟ ਹੈ ਜਲੰਧਰ ਦੇ ਅੰਦਰ ਖੜ ਕੇ ਦੇਖ ਲਓ ਉਸ ਤੋਂ ਉੱਤੋਂ ਕੋਈ ਬਿਲਡਿੰਗ ਹੈ ਨਹੀਂ ਕਹਿੰਦੇ ਮਨੂੰ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਆਂਦੇ ਹੀ ਕਹਿੰਦਾ ਛਾੜੂ ਚਲਾ ਦੇਾਂਗੇ ਸਾਰਾ ਕੁਝ ਸਾਫ਼ ਕਰ ਦੇਾਂਗੇ ਸਭ ਉੱਥੇ ਖੜਾ ਹੈ ਸਭ ਉੱਥੇ ਖੜਾ ਹੈ ਇਹ ਆਏ ਇਹ ਤਾਂ ਸਾਫ਼ ਹੋ ਜਾਣਗੇ ਸਭ ਸਾਫ਼ ਤੱਕਰਾ ਦੇਾਂਗੇ ਗੰਦ ਕੱਢ ਦੇਾਂਗੇ ਪਰ ਮੈਂ ਕਹਿਣਾ ਚਾਹਨਾ ਅੱਜ ਇਸ ਦੁਆਬੇ ਦੀ ਕੱਲੀ ਜਲੰਧਰ ਦਾ ਮਸਲਾ ਨਹੀਂ ਸਾਬ ਮਸਲਾ ਦੋਆਬੇ ਦੀ ਧਰਤੀ ਦਾ ਹੈ ਇੱਥੇ ਸਭ ਤੋਂ ਵੱਡੀ ਲੋੜ ਕੀ ਹੈ ਜਿਹੜੀ ਗੱਲ ਪ੍ਰਧਾਨ ਮੰਤਰੀ ਕਰ ਸਕਦੇ ਆ ਉਹ ਹੈ ਇੱਥੇ ਕਿੰਨੇ ਏਕੜ ਚ ਹੈ ਓਪੀਐਮਐਸ ਤੁਹਾਡਾ 35 ਏਕੜ ਚ 35 ਏਕੜ ਦੇ ਵਿੱਚ ਹੈ ਪੀਆਈਐਮਐਸ ਪੀਐਮਐਸ ਸਾਬਿਬ ਆਪਾਂ ਰਲ ਮਿਲ ਕੇ ਰਿੰਕੂ ਨੂੰ ਜਿਤਾਈਏ ਔਰ ਰਲ ਮਿਲ ਕੇ ਪ੍ਰਧਾਨ ਮੰਤਰੀ ਜੀ ਨੂੰ ਤੀਜੀ ਵਾਰ ਦੀ ਪ੍ਰਧਾਨ ਮੰਤਰੀ ਬਣਾਈਏ ਇੱਥੇ ਇੱਕ ਮਿੰਟ ਸਾਬ ਗੱਲ ਸੁਣੋ ਪਹਿਲਾਂ ਪੂਰੀ ਐਵੇਂ ਨਹੀਂ ਆਪਾਂ ਸਾਹਿਬ 1 ਮਿੰਟ ਚੁਗ ਸਾਹਿਬ ਆਈ ਤਾਂ ਸਾਡੀ ਸਮੱਸਿਆ ਅਸੀਂ ਥਾ ਦੇਣੀ ਮਗਰ ਤੁਰ ਪਨੇ ਆ ਦਿਮਾਗ ਨਾਲ ਸਾਡਾ ਮੈਂ ਕਹਿਣਾ ਚਾਹੁੰਦਾ ਇਹਨੂੰ ਏਮਜ਼ ਬਣਾਵਾਂਗੇ ਇਹਨੂੰ ਬਹੁਤ ਆ ਗਿਆ ਸਾਹਿਬ ਆ ਗਿਆ ਮੈਂ ਕਹੂੰਗਾ ਪਿੰਮ ਜ਼ਕੁਆਇਰ ਕਰਾ ਕੇ ਉੱਥੇ ਏਮਜ਼ ਬਣਵਾਈਏ ਸਾਡਾ 에어ਪੋਰਟ ਦਾ ਗੁਰੂ ਰੋਇਂਦਾਸ ਦੇ ਨਾਮ ਤੇ ਆਦਮਪੁਰ 에어ਪੋਰਟ ਹੋਊਗਾ ਹੀ ਹੋਊਗਾ ਸਾਹਿਬ ਅਸੀਂ ਕਰਵਾ ਕੇ ਰਵਾਂਗੇ ਪ੍ਰਧਾਨ